ਨੰਦ ਲਾਲ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ, ਤੋ ਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਚੇ ਕੁਨਦ। ਜਦ ਤੈਨੂੰ ਪ੍ਰਮਾਤਮਾ ਨਾ ਦਿਖਾਈ ਦੇਵੇ, ਤੇਰੀ ਅੱਖਾਂ ਤੇ ਪਰਦਾ ਪੈ ਗਿਆ, ਉਹ ਤੇ ਜ਼ਾਹਰ ਜ਼ਹੂਰ ਹੈ, ਹਾਜ਼ਰ ਨਾਜ਼ਰ ਹੈ। ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਨਹੀਂ ਦਿਖਾਈ ਦੇ ਰਿਹਾ, ਤੇਰੀ ਅੱਖਾਂ ਤੇ ਪਰਦਾ ਪਿਆ। ਤੋ ਕੇ ਹਮ ਹਜਾਬੇ ਖੁਦੀ, ਪਰਦੇ ਨੂੰ ਅਰਬੀ ਫਾਰਸੀ ਚ ਹਜਾਬ ਕਹਿੰਦੇ ਨੇ, ਬੁਰਕੇ ਨੂੰ ਵੀ ਹਜਾਬ ਕਹਿੰਦੇ ਨੇ। ਤੋ ਕੇ ਹਮ ਹਜਾਬੇ ਖੁਦੀ, ਹਮ ਹੰਕਾਰ ਦਾ ਹਜਾਬ, ਹੰਕਾਰ ਦਾ ਪਰਦਾ ਤੇਰੀ ਅੱਖਾਂ ਤੇ ਪੈ ਗਿਆ ਹੋਵੇਗਾ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਤੋ ਕੇ ਹਮ ਹਜਾਬੇ ਖੁਦੀ ਯਾਰ ਖੁਸ਼ ਲਕਾ ਚੇ ਕੁਨਦ। ਉਹ ਚਮਕਦਾ ਹੋਇਆ ਯਾਰ ਕੀ ਕਰੇ, ਤੇਰੀ ਅੱਖਾਂ ਦੇ ਉੱਤੇ ਹੀ ਪਰਦਾ ਪਿਆ ਹੋਇਆ, ਉਹ ਤੇ ਚੰਨ ਦੀ ਤਰ੍ਹਾਂ ਸਾਹਮਣੇ ਪ੍ਰਗਟ ਹੈ। ਭਾਈ ਨੰਦ ਲਾਲ ਕਹਿੰਦੇ ਉਹ ਤੇ ਚੜ੍ਹਿਆ ਹੋਇਆ ਚੰਨ ਦੀ ਤਰ੍ਹਾਂ ਸਾਹਮਣੇ ਪ੍ਰਗਟ ਹੈ, ਨਹੀਂ ਤੈਨੂੰ ਦਿਖਾਈ ਦਿੰਦਾ ਤਾਂ ਕੀ ਕਰੀਏ, ਤੇਰੀ ਅੱਖਾਂ ਤੇ ਹੀ ਹਜਾਬ ਹੈ। ਪਰਮਾਤਮਾ ਦੇ ਉੱਤੇ ਕੋਈ ਹਜਾਬ ਨਹੀਂ ਹੈ। ਹੈ ਕੋਈ ਸਾਜਨ ਪਰਦਾ ਤੋਰਾ, ਹੈ ਕੋਈ ਇਸ ਤਰ੍ਹਾਂ ਦਾ ਪਰਦਾ ਇਹ ਸੱਜਣ ਜਿਹੜਾ ਤੈਨੂੰ ਛੁਪਾ ਦੇਵੇ। ਅਮੀਰ ਖੁਸਰੋ ਜੋ ਕਹਿ ਰਿਹਾ ਉਸ ਦਾ ਵੀ ਭਾਵ ਇਹੀ ਹੈ, ਛੁਪ ਗਏ ਉਹ ਸਾਜ਼ੇ ਹਸਤੀ ਛੇੜ ਕਰ, ਅਬ ਤੋਂ ਬਸ ਆਵਾਜ਼ ਹੀ ਆਵਾਜ਼। ਉਹਦੀ ਆਵਾਜ਼ ਸੁਣਾਈ ਦੇ ਰਹੀ ਹੈ, ਉਹਦੀ ਆਵਾਜ਼ ਸੰਗੀਤਮਈ ਹੈ, ਉਹਦੀ ਆਵਾਜ਼ ਗੀਤਮਈ ਹੈ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸੋ ਕਈਆਂ, ਕੇਤੇ ਗਾਵਣ ਹਾਰੇ। ਕਿਧਰੇ ਇਹ ਨਾ ਸਮਝ ਲੈਣਾ ਸੋ ਦਰ ਉਹਦੇ ਦਰ ਤੇ ਇੱਕ ਲੰਬੀ ਜਿਹੀ ਸਟੇਜ ਬਣੀ ਹੋਵੇਗੀ, ਬਹੁਤ ਸਾਰੇ ਰਾਗੀ ਬੈਠੇ ਹੋਣਗੇ ਤੇ ਕੀਰਤਨ ਕਰਦੇ ਪਏ ਹੋਣ, ਰਾਗ ਅਲਾਪਦੇ ਪਏ ਹੋਣਗੇ, ਫਿਰ ਤੇ ਸਾਕਾਰ ਪ੍ਰਮਾਤਮਾ ਵੀ ਕੋਈ ਵਿਅਕਤੀ ਦੀ ਤਰ੍ਹਾਂ ਬੈਠਾ ਹੋਵੇਗਾ। ਉਹ ਤੇ ਇੱਕ ਵਿਆਪਕ ਸ਼ਕਤੀ ਹੈ, ਉਹ ਤੇ ਸਰਵ ਵਿਆਪਕ ਹੈ। ਦਰਅਸਲ ਉਹਦੇ ਵਿੱਚੋਂ ਹੀ ਸੰਗੀਤ, ਰਾਗ, ਨਾਦ, ਗਿਆਨ, ਵਿਗਿਆਨ ਸਭ ਉਸ ਤੋਂ ਹੀ ਪ੍ਰਗਟ ਹੁੰਦਾ ਹੈ। ਦੂਸਰਾ ਨੁਕਤਾ ਵੀ ਮੈਂ ਬਿਆਨ ਕਰ ਦਿਆਂ, ਹਰ ਮਨੁੱਖ ਕੋਲ ਅਗਰ ਕਿਸੇ ਪੱਖ ਦਾ ਵੀ ਗਿਆਨ ਹੋਵੇ, ਉਹ ਗਿਆਨ ਉਧਾਰ ਹੈ, ਸਭ ਪ੍ਰਮਾਤਮਾ ਤੋਂ ਆਇਆ, ਉਸ ਦਾ ਆਪਣਾ ਨਹੀਂ ਹੈ, ਆਪਣਾ ਨਹੀਂ। ਸਿਰਫ ਇਤਨਾ ਹੈ, ਸੱਚੇ ਇਮਾਨਦਾਰ ਕਬੂਲ ਕਰਦੇ ਨੇ, ਪ੍ਰਭੂ ਅਸੀਂ ਤੇ ਕੁਝ ਵੀ ਨਹੀਂ, ਸਭ ਕੁਝ ਤੇਰਾ ਹੀ ਹੈ, ਇਹ ਗਿਆਨ ਤੇਰਾ ਹੈ। ਪਰ ਹੰਕਾਰੀ ਕਹਿੰਦੇ ਨਹੀਂ, ਇਹ ਗਿਆਨ ਮੇਰਾ ਹੈ।
ਇਹ ਗਿਆਨ ਮੇਰਾ ਹੈ। ਅੱਜ ਤੱਕ ਕਿਸੇ ਬ੍ਰਹਮ ਗਿਆਨੀ ਨੇ ਨਹੀਂ ਆਖਿਆ ਗਿਆਨ ਮੇਰਾ ਹੈ। ਹੁਣ ਗਿਆਨ ਸਾਰਾ ਬਾਣੀ ਦੇ ਚ ਹੈ ਨਾ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਾਣੀ ਮੇਰੀ ਨਹੀਂ ਹੈ। ਨਹੀਂ ਤੋ ਫਿਰ ਕਿਸ ਦੀ ਹੈ? ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਗਿਆਨ ਸਾਰਾ ਬਾਣੀ ਦੇ ਚ ਹੈ, ਤੇ ਜੇ ਬਾਣੀ ਖਸਮ ਦੀ ਹੈ ਤਾਂ ਗਿਆਨ ਵੀ ਖਸਮ ਦਾ ਹੈ। ਨਾਨਕ ਜੀ ਸੁਣਾ ਰਹੇ ਨੇ। ਇੱਕ ਸਹੀ ਇਮਾਨਦਾਰ ਆਤਮਾ ਕਬੂਲ ਕਰ ਲੇਗੀ ਆਤ ਇਹ ਗਿਆਨ ਮੇਰਾ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਪ੍ਰਭੂ ਨੇ ਆਖਿਆ ਮੈਂ ਸੁਣਿਆ, ਜਗਤ ਨੂੰ ਕਹਿ ਰਿਹਾ, ਮੇਰੇ ਬੋਲ ਨਹੀਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਸੇ ਤਰ੍ਹਾਂ ਹੀ ਮੁਹੰਮਦ ਸਾਹਿਬ ਨੇ ਕਹਿ ਦਿੱਤਾ, ਇਹ ਕੁਰਾਨ ਮੇਰੇ ਤੇ ਨਾਜ਼ਲ ਹੋਈ ਹੈ, ਅਲਹਾਮ ਹੈ, ਮੇਰੀ ਨਹੀਂ ਹੈ। ਉਸ ਵਕਤ ਲੋਕਾਂ ਨੇ ਬਹੁਤ ਵਿਸ਼ਵਾਸ ਵੀ ਕੀਤਾ, ਖਾਸ ਕਰਕੇ ਉਹਨਾਂ ਦੀ ਪਤਨੀ ਨੇ ਵਿਸ਼ਵਾਸ ਕਰ ਲਿਆ, ਕਿਉਂਕਿ ਅਨਪੜ੍ਹ ਸਨ ਮੁਹੰਮਦ ਸਾਹਿਬ, ਬਿਲਕੁਲ ਅਨਪੜ੍ਹ ਤੇ ਬਿਲਕੁਲ ਲੈ ਬਦ ਕੁਰਾਨ, ਸੰਗੀਤਮਈ ਗੀਤਮਈ, ਸਭ ਕੁਝ ਲੈ ਬੱਤਾ ਦੇ ਸੀ। ਹੁਣ ਅੰਦਰੋਂ ਕਵਿਤਾ ਵੀ ਨਿਕਲੇ ਔਰ ਕਵਿਤਾ ਵੀ ਬੜੀ ਗਹਿਰੀ ਤੇ ਮਿਠਾਸ ਵੀ ਉਸਦੇ 'ਚ ਬੜਾ ਹੋਵੇ, ਤਰੰਨੁਮ ਵੀ ਹੋਵੇ। ਤੋ ਖਦੀਜਾ ਉਹਨਾਂ ਦੀ ਜੋ ਬੇਗਮ ਸੀ ਹਜ਼ਰਤ ਖਦੀਜਾ, ਉਹ ਹੈਰਾਨ ਰਹਿ ਗਏ। ਉਹਨੇ ਪੁੱਛ ਲਿਆ, ਔਰ ਉਸਦਾ ਪੁੱਛਣਾ ਵੀ ਦੱਸਦਾ ਹੈ ਕੁਝ ਅਧਿਆਤਮਿਕ ਤੱਤ ਦੀ ਉਸਨੂੰ ਸੋਝ ਸਮਝ ਸੀ। ਉਹਨੇ ਕਹਿ ਦਿੱਤਾ, ਹਜ਼ਰਤ ਮੈਨੂੰ ਕੁਝ ਸ਼ੱਕ ਹੋ ਰਿਹਾ ਹੈ, ਇਹ ਬੋਲ ਤੁਹਾਡੇ ਨਹੀਂ ਹੋ ਸਕਦੇ, ਕਿਸੇ ਦੇ ਦੁਹਰਾ ਰਹੇ ਹੋ। ਤੇ ਮੁਹੰਮਦ ਸਾਹਿਬ ਨੇ ਸਚਾਈ ਕਬੂਲ ਕੀਤੀ ਕਿਉਂਕਿ ਹੰਕਾਰ ਨਹੀਂ ਸੀ। ਖਦੀਜਾ ਤੂੰ ਠੀਕ ਸਮਝਿਆ। ਮੁਹੰਮਦ ਤੇ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲ ਰਿਹਾ, ਮੈਨੂੰ ਵੀ ਨਹੀਂ ਸਮਝ, ਪਰ ਆਨੰਦ ਮੈਨੂੰ ਆ ਰਿਹਾ ਹੈ, ਰਸ ਮੈਨੂੰ ਆ ਰਿਹਾ ਹੈ, ਆਨੰਦ ਦੀ ਬਾਰਿਸ਼ ਹੋ ਰਹੀ ਹੈ। ਖਦੀਜਾ ਮੈਨੂੰ ਵੀ ਨਹੀਂ ਪਤਾ ਕਿਸ ਦੇ ਬੋਲ ਨੇ। ਇਸ ਤਰ੍ਹਾਂ ਮੁਹੰਮਦ ਤੇ ਚੁੱਪ ਕਰ ਗਿਆ, ਹੁਣ ਤੇ ਮੇਰਾ ਅਨੁਭਵ ਇੰਜ ਕਹਿ ਰਿਹਾ ਹੈ, ਜੋ ਕੁਝ ਬੋਲ ਰਿਹਾ ਹੈ ਖੁਦਾ ਹੀ ਬੋਲ ਰਿਹਾ ਹੈ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਮੈਂ ਤੇ ਜਾਣਦਾ ਹੀ ਨਹੀਂ, ਇਸ ਤਰ੍ਹਾਂ ਦੇ ਬੋਲ ਬੋਲਣਾ ਮੈਂ ਜਾਣਦਾ ਹੀ ਨਹੀਂ। ਹਉ ਆਪੋਂ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮ ਆਓ ਜੀਓ। ਇੱਕ ਦੂਜਾ ਨੁਕਤਾ ਵੀ ਸੁਣ ਲਓ ਤਾਂ ਕਿ ਗੱਲ ਪੂਰੀ ਪਕੜ ਦੇ ਚਾਵੇ। ਜਿਤਨਾ ਜਿਤਨਾ ਮਨੁੱਖ ਦੇ ਅੰਦਰ ਪਰਮਾਤਮਾ ਪ੍ਰਗਟ ਹੁੰਦਾ ਜਾਏਗਾ, ਉਤਨਾ ਉਤਨਾ ਮਨੁੱਖ ਦਾ ਆਪਾ ਮਿਟਦਾ ਜਾਏਗਾ।
ਇਸ ਬੁਨਿਆਦੀ ਤੱਥ ਨੂੰ ਵੀ ਸਮਝਣਾ, ਕਿਉਂਕਿ ਸੁਤੇ ਸਿੱਧ ਗੱਲ ਚੱਲ ਪਈ ਹੈ। ਜੇ ਪੂਰਨ ਪਰਮਾਤਮਾ ਪੂਰਨ ਰੂਪ ਦੇ ਚ ਅਜੇ ਪ੍ਰਗਟ ਨਹੀਂ ਹੋਇਆ, ਤੇ ਸਮਝ ਲੈਣਾ ਇਹ ਨਾਮ ਅਭਿਆਸੀ ਪੂਰਨ ਤੌਰ ਤੇ ਮਿਟਿਆ ਨਹੀਂ ਹੈ, ਅਜੇ ਨਹੀਂ ਮਿਟਿਆ। ਆਪ ਗਵਾਈਏ ਤਾਂ ਸੋ ਪਾਈਏ, ਪਹਿਲੇ ਗਵਾ ਤੇ ਸਹੀ, ਮਿਟਾ ਤੇ ਸਹੀ। ਜਿਤਨਾ ਮਨੁੱਖ ਮਿਟਦਾ ਜਾਏਗਾ ਉਤਨਾ ਪ੍ਰਭੂ ਪ੍ਰਗਟ ਹੁੰਦਾ ਜਾਏਗਾ। ਤੇ ਜਿਤਨਾ ਮਨੁੱਖ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ, ਮੈਂ ਦਾਨੀ, ਮੈਂ ਗਿਆਨੀ, ਮੈਂ ਮਹਾਨ, ਮੈਂ ਮਹਾਨ, ਮੈਂ ਸਮਰੱਥ, ਉਤਨਾ ਹੀ ਉਸ ਦੇ ਅੰਦਰ ਪ੍ਰਭੂ ਗੁਪਤ ਹੋ ਜਾਏਗਾ, ਗੁਪਤ ਹੋ ਜਾਏਗਾ। ਜਿਤਨਾ ਹੰਕਾਰੀ ਮਨੁੱਖ ਹੋਵੇਗਾ, ਉੱਥੇ ਨਿਰੰਕਾਰ ਉਤਨਾ ਹੀ ਗੁਪਤ ਹੋ ਜਾਏਗਾ। ਜਿਤਨਾ ਨਿਰਮਾਣ ਮਨੁੱਖ ਹੋਵੇਗਾ, ਪ੍ਰਭੂ ਉਤਨਾ ਹੀ ਪ੍ਰਗਟ ਹੋ ਜਾਏਗਾ। ਹੁਣ ਮੈਂ ਇਸੇ 'ਚ ਹੀ ਸਾਰਾ ਸਮਾਂ ਨਾ ਲੈ ਲਵਾਂ। ਅਧਿਆਤਮਿਕ ਮੰਡਲ ਦੀਆਂ ਚਾਰ ਸਟੇਜਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਸ ਪਾਵਨ ਪਵਿੱਤਰ ਬਾਣੀ ਦੇ ਵਿੱਚ ਬਿਆਨ ਕੀਤੀਆਂ ਨੇ। ਪਹਿਲੀ ਸਟੇਜ, ਅਗਰ ਮਨੁੱਖ ਦਾ ਧਿਆਨ ਚੱਲ ਪਿਆ ਤਾਂ ਸਰੀਰ ਨੂੰ ਪ੍ਰੇਰਿਤ ਕਰੇਗਾ, ਸਰੀਰ ਕਰਮ ਕਾਂਡ ਕਰੇਗਾ, ਉਹ ਕਰਮਾਂ ਦੇ ਵਿੱਚ ਪ੍ਰਵਿਰਤ ਹੋਵੇਗਾ। ਇਸ ਨੂੰ ਪ੍ਰਵਿਰਤੀ ਕਰਮ ਆਖਿਆ। ਸੇਵਾ ਕਰੇਗਾ, ਅੰਮ੍ਰਿਤ ਵੇਲੇ ਉੱਠੇਗਾ, ਗੁਰਦੁਆਰੇ ਆਵੇਗਾ, ਕੀਰਤਨ ਸੁਣੇਗਾ, ਕਥਾ ਸੁਣੇਗਾ, ਦਾਨ ਕਰੇਗਾ, ਪੁੰਨ ਕਰੇਗਾ, ਪਾਠ ਕਰੇਗਾ, ਪੂਜਾ ਕਰੇਗਾ। ਐਸਾ ਕੋਈ ਵੀ ਕਰਮ ਨਹੀਂ ਜਿਹੜਾ ਉਹ ਨਾ ਕਰੇ, ਕਿਉਂਕਿ ਪ੍ਰੇਰਿਤ ਹੋਇਆ ਹੈ। ਪਰ ਸਾਰੇ ਕਰਮ ਅਜੇ ਸਰੀਰ ਦੇ ਤਲ ਤੇ ਨੇ, ਸਰੀਰ ਦੇ ਤਲ ਤੇ ਨੇ। ਇਹਨੂੰ ਹਿੰਦੂ ਸਮਾਜ ਸਨਾਤਨ ਮਤ ਕਰਮ ਕਾਂਡ ਕਹਿੰਦਾ ਹੈ। ਇਹਨੂੰ ਇਸਲਾਮ ਸ਼ਰਾ ਕਹਿੰਦਾ ਹੈ। ਜਿਹੜੇ ਸ਼ਰਾ ਦੇ ਤੇ ਰੁਕ ਜਾਂਦੇ ਨੇ ਬਿਲਕੁਲ, ਤੇ ਜਿਹੜਾ ਸਾਧਨਾ ਕਰਕੇ ਸ਼ਰਾ ਤੋਂ ਅੱਗੇ ਚਲਾ ਗਿਆ ਤਰੀਕਤ ਮਾਰਫਤ ਦੇ ਵਿੱਚ, ਫਿਰ ਉਹਨਾਂ ਦੋਹਾਂ ਦਾ ਤਾਲਮੇਲ ਨਹੀਂ ਬੈਠਦਾ, ਤਾਲਮੇਲ ਨਹੀਂ ਬੈਠਦਾ, ਫਿਤਨੇ ਫਸਾਦ ਖੜੇ ਹੋ ਜਾਂਦੇ ਨੇ। ਜਾਂ ਮੈਂ ਇਹਨਾਂ ਚਾਰ ਲਾਵਾਂ ਦੇ ਹਿਸਾਬ ਨਾਲ ਕਹਿ ਦਿਆਂ, ਜੋ ਪਹਿਲੀ ਲਾਂ ਦੇ ਚ ਜੇ ਉਹਦੀ ਪਹਿਲੀ ਲਾਂ ਹੋਈ ਹੈ ਪਰਮਾਤਮਾ ਦੇ ਨਾਲ, ਤੇ ਕਿਸੇ ਦੀਆਂ ਚਾਰ ਹੋ ਗਈਆਂ, ਤਿੰਨ ਹੋ ਗਈਆਂ, ਉਹ ਤੇ ਅੱਗੇ ਨਾ, ਤੇ ਕਿਧਰੇ ਪਹਿਲੀ ਲਾਂ ਹੋ ਕੇ ਹੀ ਰੁਕ ਗਏ, ਅੱਗੋਂ ਚਲਿਆ ਹੀ ਨਹੀਂ, ਪਹਿਲੇ ਪੜਾਅ ਤੇ ਹੀ ਰੁਕ ਗਿਆ। ਔਰ ਲੰਬੇ ਸਮੇਂ ਤੱਕ ਅਗਰ ਰੁਕਿਆ ਰਹਿ ਗਿਆ, ਹੁਣ ਬੜੇ ਧਿਆਨ ਨਾਲ ਸੁਣਨਾ, ਇਹ ਮਨੁੱਖ ਜਿਤਨਾ ਕਠੋਰ ਹੋਵੇਗਾ, ਜ਼ਾਲਮ ਤੋਂ ਜ਼ਾਲਮ ਮਨੁੱਖ ਵੀ ਇਤਨਾ ਕਠੋਰ ਨਹੀਂ ਹੋਵੇਗਾ।
ਸਿਰਫ ਇਤਨਾ ਹੋਵੇਗਾ, ਇਹਦੇ ਤੇ ਮੋਹਰ ਧਰਮ ਦੀ ਲੱਗੀ ਹੋਵੇਗੀ ਔਰ ਧਰਮ ਦੇ ਨਾਂ ਦੇ ਉੱਤੇ ਸਾਰੀ ਕਠੋਰਤਾ ਨੂੰ ਜਨਮ ਦੇਵੇਗਾ। ਪੰਜ ਹਜ਼ਾਰ ਸਾਲ ਤੱਕ ਬ੍ਰਾਹਮਣਾਂ ਨੇ ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖੇ, ਵਿਦਿਆਲਿਆਂ ਦੇ ਦਰਵਾਜ਼ੇ ਬੰਦ ਰੱਖੇ। ਵਿਚਾਰਿਆਂ ਨੂੰ ਬਾਜ਼ਾਰ ਦੇ ਜਦ ਲੰਘਣਾ ਪੈਂਦਾ ਸੀ, ਗਲੇ ਦੇ ਵਿੱਚ ਘੜਿਆਲ ਪਜਾ ਪਾ ਕੇ ਵਜਾ ਕੇ ਲੰਘਣਾ ਪੈਂਦਾ ਸੀ ਤਾਂ ਕਿ ਦੂਜੇ ਇੱਕ ਪਾਸੇ ਹੋਵਣ, ਅਛੂਤ ਹੈ, ਇਹਦੀ ਛਾਇਆ ਵੀ ਨਹੀਂ ਪੈਣੀ ਚਾਹੀਦੀ। ਮਨੁੱਖ ਨੂੰ ਪਸ਼ੂਆਂ ਤੋਂ ਵੀ ਥੱਲੇ ਗਿਰਾ ਕੇ ਰੱਖਣਾ, ਇਹ ਸਭ ਕੁਝ ਧਰਮ ਦੇ ਨਾਂ ਤੇ ਹੋਇਆ, ਧਰਮ ਦੇ ਨਾਂ ਤੇ। ਧਰਮ ਦੇ ਨਾਂ ਦੇ ਉੱਤੇ ਅੱਜ ਤੱਕ ਪਤਾ ਨਹੀਂ ਕਿਤਨਿਆਂ ਦੇ ਹੱਥ ਕੱਟੇ ਗਏ ਨੇ, ਕਿਤਨਿਆਂ ਦੇ ਪੈਰ ਕੱਟੇ ਗਏ ਨੇ, ਸਿਰਫ ਧਰਮ ਦੇ ਨਾਂ ਤੇ। ਸ਼ਰ੍ਹਾ ਕਹਿੰਦੀ ਹੈ, ਸ਼ਰ੍ਹਾ ਕਹਿੰਦੀ ਹੈ। ਔਰ ਇਸ ਤਰ੍ਹਾਂ ਦੇ ਸ਼ਰਈ ਮਨੁੱਖ ਪਹਿਲੀ ਲਾਂ ਦੇ ਚ ਰੁਕੇ ਹੋਏ, ਪਹਿਲੇ ਪੜਾਅ ਦੇ ਚ ਰੁਕੇ, ਮੈਂ ਸਿੱਖ ਜਗਤ ਦੇ ਚ ਵੀ ਦੇਖੇ ਨੇ। ਮੋਹਰ ਤੇ ਉਹਨਾਂ ਦੇ ਤੇ ਧਰਮ ਦੀ ਲੱਗੀ ਹੋਈ ਹੈ, ਬੜੇ ਕਠੋਰ, ਬੜੇ ਦੁਸ਼ਟ, ਬੜਾ ਅਨਰਥ ਕਰਦੇ ਨੇ। ਐਸੇ ਮਨੁੱਖ ਧਰਮ ਬਾਰੇ ਅਸ਼ਰਧਾ ਨੂੰ ਜਨਮ ਦਿੰਦੇ ਨੇ। ਐਸੇ ਮਨੁੱਖ ਈਸ਼ਵਰੀ ਵਿਸ਼ਵਾਸ ਸਾਰਿਆਂ ਦਾ ਕਮਜ਼ੋਰ ਕਰਦੇ ਨੇ। ਇਹ ਠੀਕ ਹੈ ਔਰ ਇਸ ਨੂੰ ਸਹੀ ਜਾਣਨਾ, ਧਾਰਮਿਕ ਮਨੁੱਖ ਦੀ ਇੱਕ ਗਲਤੀ ਵੀ ਕਰੋੜਾਂ ਗਲਤੀਆਂ ਵਰਗੀ ਹੈ, ਇੱਕ ਪਾਪੀ ਦੀ ਕਰੋੜਾਂ ਗਲਤੀਆਂ ਵੀ ਸ਼ਾਇਦ ਇੱਕ ਗਲਤੀ ਵਰਗੀ, ਕਿਉਂਕਿ ਧਾਰਮਿਕ ਮਨੁੱਖ ਦੀ ਇੱਕ ਗਲਤੀ ਬਹੁਤ ਸਾਰਿਆਂ ਦੀ ਸ਼ਰਧਾ ਨੂੰ ਸੱਟ ਪਹੁੰਚਾਏਗੀ, ਬਹੁਤ ਸਾਰਿਆਂ ਦੀ ਭਾਵਨਾਵਾਂ ਨੂੰ ਜੋ ਹੈ ਛੀਣ ਕਰੇਗੀ। ਤੇ ਤੁਸੀਂ ਆਖੋ ਧਾਰਮਿਕ ਮਨੁੱਖ ਗਲਤੀ ਕਰਦਾ ਕਿਉਂ? ਰੁਕ ਜਾਂਦਾ ਹੈ। ਤੇ ਜਿਵੇਂ ਰੁਕਿਆ ਹੋਇਆ ਪਾਣੀ ਗੰਦਾ ਹੋ ਜਾਂਦਾ ਹੈ, ਰੁਕਿਆ ਹੋਇਆ ਧਿਆਨ ਮਨੁੱਖ ਨੂੰ ਗੰਦਾ ਕਰ ਦਿੰਦਾ। ਮੈਂ ਇਸ ਪੇਸ਼ੇ ਦੇ ਚ ਆਮ ਸਾਧਾਰਨ ਮਨੁੱਖ ਵੀ ਕਈ ਦਫਾ ਐਸਾ ਅਨਰਥ ਨਹੀਂ ਕਰਦੇ ਜੋ ਮੈਂ ਕਈ ਦਫਾ ਦੇਖ ਲੈਂਦਾ ਗੁਣੀ ਗਿਆਨੀ ਕਰ ਲੈਂਦੇ ਨੇ, ਹੈਰਾਨ ਹੋ ਜਾਂਦਾ। ਗੁਰਦੁਆਰਿਆਂ ਦੇ ਪ੍ਰਬੰਧਕ ਕਰ ਲੈਂਦੇ ਨੇ, ਹੋਰ ਨਹੀਂ ਕਰ ਸਕਦੇ, ਉਹੀ ਕਰਦੇ ਨੇ। ਹੈਰਾਨਗੀ ਹੋ ਜਾਂਦੀ ਹੈ ਮੈਨੂੰ ਵੀ ਇਹ ਤੇ ਸੇਵਾ ਕਰ ਰਹੇ ਨੇ, ਇਹ ਐਸਾ ਅਨਰਥ ਕਰਦੇ ਨੇ। ਸੁਰਤ ਰੁਕੀ ਹੋਈ ਹੈ, ਰੁਕਿਆ ਹੋਇਆ ਪਾਣੀ ਜਿਵੇਂ ਗੰਦਾ ਹੋ ਜਾਂਦਾ ਹੈ, ਇਸ ਤਰ੍ਹਾਂ ਗੰਦੇ ਹੋ ਗਏ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਬਾਰੇ ਦੀਵਾਰਾਂ ਦੇ ਚਿਣਨ ਦਾ ਫਿਤਵਾ ਕਾਜ਼ੀ ਨੇ ਦਿੱਤਾ ਹੈ। ਕਾਜ਼ੀ ਹੱਥ ਦੇ ਵਿੱਚ ਲੰਬੀ ਤਸਬੀਹ ਹੈ, ਬਗਲ ਦੇ ਵਿੱਚ ਕੁਰਾਨ ਸ਼ਰੀਫ ਹੈ, ਫਜਰ ਦੀ ਨਮਾਜ਼ ਪੜ੍ਹਦਾ ਹੈ, ਅਸਰ ਦੀ ਨਮਾਜ਼ ਪੜ੍ਹਦਾ ਹੈ, ਜ਼ੋਹਰ ਦੀ ਨਮਾਜ਼ ਪੜ੍ਹਦਾ ਹੈ, ਮਗਰਬ ਦੀ ਨਮਾਜ਼ ਪੜ੍ਹਦਾ ਹੈ, ਰਾਤ ਨੂੰ ਇਸ਼ਾ ਦੀ ਨਮਾਜ਼ ਪੜ੍ਹਦਾ ਹੈ, ਪੰਜੇ ਪੜ੍ਹਦਾ ਹੈ। ਔਰ ਗਜ਼ਬ ਦੀ ਗੱਲ, ਦੋ ਵਕਤ ਕੁਰਾਨ ਦੀ ਤਲਾਵਤ ਵੀ ਕਰਦਾ ਹੈ, ਪਾਠ ਵੀ ਕਰਦਾ ਹੈ, ਜ਼ਕਾਤ ਵੀ ਦਿੰਦਾ ਹੈ। ਜਿਸ ਵਕਤ ਉਹ ਫਿਤਵਾ ਸਾਦਰ ਕਰ ਰਿਹਾ ਸੀ, ਉਸ ਵਕਤ ਵੀ ਉਹਦੇ ਹੱਥ 'ਚ ਤਸਬੀਹ ਸੀ, ਉਸ ਵਕਤ ਵੀ ਉਹਦੇ ਹੱਥ 'ਚ ਤਸਬੀਹ ਸੀ। ਤੇ ਫਿਤਵਾ ਕੀ ਕਰਦਾ ਦੇ ਰਿਹਾ ਇਹਨਾਂ ਬੱਚਿਆਂ ਨੂੰ ਜ਼ਿੰਦਾ ਦੀਵਾਰ ਦੇ ਚਿਣ ਦਾ। ਹੈਰਾਨਗੀ, ਧਾਰਮਿਕ ਮਨੁੱਖ, ਅਗਰ ਧਾਰਮਿਕ ਮਨੁੱਖ ਐਸਾ ਫਿਤਵਾ ਜਾਰੀ ਕਰ ਸਕਦਾ ਹੈ ਤਾਂ ਡਾਕਟਰ ਮੁਹੰਮਦ ਇਕਬਾਲ ਦੇ ਬੋਲ ਸੁਣ ਲਓ। ਉਹ ਕਹਿੰਦਾ ਹੈ, ਕਤਲੇ ਮਾਸੂਮ ਕਰੋ ਔਰ ਮਾਵੇ ਜਫਾ ਰਹਤੇ ਹੋ, ਕਿਆ ਇਸੀ ਦੀਨ ਕੋ ਤੁਮ ਦੀਨ ਖੁਦਾ ਕਹਤੇ ਹੋ? ਬੜੀ ਚੋਟ ਕੀਤੀ ਹੈ ਉਸ। ਅਗਰ ਇਹੀ ਖੁਦਾਈ ਧਰਮ ਹੈ ਤਾਂ ਫਿਰ ਸ਼ੈਤਾਨ ਦਾ ਧਰਮ ਕਿਹੜਾ ਹੋਵੇਗਾ? ਕਤਲੇ ਮਾਸੂਮ ਕਰੋ ਔਰ ਮਾਵੇ ਜਫਾ ਰਹਤੇ ਹੋ, ਕਿਆ ਇਸੀ ਦੀਨ ਕੋ ਤੁਮ ਦੀਨ ਖੁਦਾ ਕਹਤੇ ਹੋ? ਹੈਰਾਨਗੀ ਹੋ ਜਾਂਦੀ ਹੈ। ਖੁਦਾ ਦੇ ਨਾਂ ਤੇ, ਧਰਮ ਦੇ ਨਾਂ ਤੇ ਪੰਜ ਹਜ਼ਾਰ ਸਾਲ ਤੱਕ ਬ੍ਰਾਹਮਣਾਂ ਨੇ ਜੋ ਧਰਮ ਦੇ ਨਾਂ ਤੇ ਇੱਥੇ ਅਨਰਥ ਕੀਤਾ, ਇਸ ਦੇਸ਼ ਦੇ ਵਿੱਚ ਧਰਮ ਤੋਂ ਮੁਨਕਰ ਹੋਣ ਦੇ ਜਜ਼ਬੇ ਜੋ ਪੈਦਾ ਹੋਏ, ਕੁਝ ਇੱਥੋਂ ਵੀ ਪੈਦਾ ਹੋਏ। ਇਹ ਵੀ ਮੈਂ ਅਰਜ਼ ਕਰਦੇ ਹਾਂ, ਧਾਰਮਿਕ ਮਨੁੱਖ ਇਸ ਤਰ੍ਹਾਂ ਦੇ ਕਰਦੇ ਨੇ। ਗੁਰਦੁਆਰਿਆਂ ਦੇ ਪ੍ਰਬੰਧਕਾਂ ਦੇ ਹਾਲਾਤ ਦੇਖ ਕੇ, ਸਿਆਸੀ ਝਗੜੇ ਦੇਖ ਕੇ ਔਰ ਗੁਣੀ ਗਿਆਨੀਆਂ ਦੀ ਜ਼ਿੰਦਗੀ ਦੇਖ ਕੇ, ਜੋ ਅਜੇ ਕੱਚੇ ਸ਼ਰਧਾਲੂ ਨੇ, ਉਹਨਾਂ ਦੀ ਸ਼ਰਧਾ ਨੂੰ ਬੜੀ ਸੱਟ ਲੱਗ ਜਾਂਦੀ ਹੈ, ਹਿਰਦੇ ਉਹਨਾਂ ਦੇ ਜੋ ਹੈ ਟੁੱਟ ਜਾਂਦੇ ਨੇ। ਤੋ ਇਹ ਠੀਕ ਹੈ, ਧਾਰਮਿਕ ਮਨੁੱਖ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਵਰਗੀ ਹੈ, ਸ਼ਾਇਦ ਪਾਪੀ ਦੀਆਂ ਕਰੋੜਾਂ ਗਲਤੀਆਂ ਵੀ ਇੱਕ ਗਲਤੀ ਵਰਗੀ ਨਾ ਹੋਣ। ਇਹ ਵੀ ਮੈਂ ਅਰਜ਼ ਕਰਦਾ, ਕਿਉਂਕਿ ਪਾਪੀ ਦੀ ਗਲਤੀ ਕਿਸੇ ਧਾਰਮਿਕ ਦੀ ਸ਼ਰਧਾ ਨੂੰ ਸੱਟ ਨਹੀਂ ਮਾਰਦੀ। ਅਗਲਾ ਸਮਝਦਾ ਹੈ ਹੀ ਚੋਰ, ਹੈ ਹੀ ਪਾਪੀ। ਪਰ ਉਹਨੂੰ ਇਹ ਪਤਾ ਚਲੇ ਤੇ ਗੁਰਦੁਆਰੇ ਦੀ ਸੇਵਾ ਕਰਦਾ ਤੇ ਦਾਨੀ ਹੈ, ਗਿਆਨੀ ਹੈ, ਨਾਮ ਜਪਦਾ, ਅੰਮ੍ਰਿਤ ਵੇਲੇ ਉੱਠਦਾ, ਇਸ ਨੇ ਐਸਾ ਅਨਰਥ ਕੀਤਾ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਹੁਣੇ ਹੁਣੇ ਪੰਜਾਬ ਹਾਈ ਕੋਰਟ ਨੇ ਇੱਕ ਉੱਘੇ ਸੰਤ ਨੂੰ ਦਸ ਸਾਲ ਦੀ ਸਜ਼ਾ ਦਿੱਤੀ ਹੈ। ਆਜ਼ਾਦ ਜੀ ਬੈਠੇ ਨੇ, ਪੰਜਾਬੀ ਦੇ ਪੇਪਰਾਂ 'ਚ ਨਿਕਲੇ। ਕੈਨੇਡਾ ਦੇ ਇੱਕ ਚੋਟੀ ਦੇ ਧਾਰਮਿਕ ਮਨੁੱਖ ਨੂੰ ਤਿੰਨ ਸਾਲ ਪਹਿਲੇ ਉੱਥੋਂ ਦੀ ਅਦਾਲਤ ਨੇ ਨੌਂ ਸਾਲ ਦੀ ਸਜ਼ਾ ਸੁਣਾਈ। ਮੈਂ ਉੱਥੇ ਸੀ, ਹੈਰਾਨ ਹੋਇਆ। ਉਸ ਬੰਦੇ ਨਾਲ ਮੇਰਾ ਬਹਿਸ ਮੁਬਾਹਸਾ ਵੀ ਹੋ ਗਿਆ ਸੀ, ਉਹ ਮੇਰੇ ਤੇ ਔਖਾ ਵੀ ਹੋ ਗਿਆ ਸੀ ਔਰ ਆਪਣੇ ਆਪ ਨੂੰ ਬੜਾ ਗਿਆਨੀ ਸਾਬਤ ਕਰੇ। ਮੈਂ ਕਿਹਾ ਠੀਕ ਹੈ, ਸਾਨੂੰ ਇਤਨੀ ਸਮਝ ਨਹੀਂ, ਮੈਂ ਇੰਨਾ ਪੜ੍ਹਾ ਲਿਖਾ ਨਹੀਂ, ਪ੍ਰਮਾਤਮਾ ਨੇ ਤੈਨੂੰ ਇੰਨਾ ਗਿਆਨੀ ਬਣਾਇਆ ਤੇ ਠੀਕ। ਅਨਰਥ ਹੋਇਆ ਜੋ ਆਮ ਮਨੁੱਖ ਵੀ ਨਹੀਂ ਕਰ ਸਕਦਾ। ਵੱਡੀ ਤੋਂ ਵੱਡੀ ਸਜ਼ਾ ਕੈਨੇਡਾ ਦੀ ਅਦਾਲਤ ਨੇ ਉਸ ਨੂੰ ਦਿੱਤੀ। ਇੱਕ ਮੌਲਵੀ ਨੂੰ ਪਾਕਿਸਤਾਨ ਦੇ ਚ ਵੀ ਪੰਦਰਾਂ ਸਾਲ ਦੀ ਸਜ਼ਾ ਲਾਹੌਰ ਹਾਈ ਕੋਰਟ ਨੇ ਸੁਣਾਈ ਸੀ। ਇਹ ਵੀ ਮੈਂ ਅਰਜ਼ ਕਰਦਾ, ਧਾਰਮਿਕ ਮਨੁੱਖ, ਮਸਜਿਦਾਂ ਬਣਾਉਣ ਵਾਲੇ, ਗੁਰਦੁਆਰੇ ਬਣਾਉਣ ਵਾਲੇ, ਚਲਾਉਣ ਵਾਲੇ, ਧਰਮ ਮੰਦਰ ਬਣਾਉਣ ਵਾਲੇ, ਚਲਾਉਣ ਵਾਲੇ, ਐਸਾ ਅਨਰਥ ਕਦੀ ਕਦੀ ਜਦ ਅਖਬਾਰਾਂ 'ਚ ਆ ਜਾਂਦਾ ਹੈ, ਲੋਕਾਂ ਦੀ ਸ਼ਰਧਾ ਨੂੰ ਬੜੀ ਸੱਟ ਲੱਗਦੀ ਹੈ। ਇਹ ਕਿਹੜੇ ਧਾਰਮਿਕ ਮਨੁੱਖ ਐਸਾ ਅਨਰਥ ਕਰਦੇ ਨੇ ਜੋ ਪਹਿਲੀ ਲਾਂ ਤੇ ਰੁਕ ਗਏ, ਅੱਗੋਂ ਚੱਲਣ ਦੀ ਹਿੰਮਤ ਹੀ ਨਾ ਹੋਈ, ਜੋ ਪਹਿਲੇ ਪੜਾਅ ਤੇ ਹੀ ਰੁਕ ਗਏ। ਕਰਮ ਕਾਂਡ ਸਰੀਰ ਤੇ ਕੁਝ ਕਰਦਾ ਰਿਹਾ, ਧਿਆਨ ਤੇ ਚੱਲਿਆ ਨਹੀਂ। ਅਗਰ ਧਿਆਨ ਚੱਲਦਾ ਤਾਂ ਗਿਆਨ ਨੇ ਜਨਮ ਲੈਣਾ ਸੀ। ਮੈਂ ਫਿਰ ਅਰਜ਼ ਕਰਾਂ, ਧਿਆਨ ਜਿਤਨਾ ਗਹਿਰਾ ਜਾਏਗਾ ਗਿਆਨ ਉਤਨਾ ਉੱਪਰ ਉੱਠੇਗਾ, ਔਰ ਉੱਚਾ ਗਿਆਨ ਮਨੁੱਖ ਦੀ ਜ਼ਿੰਦਗੀ ਨੂੰ ਉੱਚਾ ਕਰ ਦੇਗਾ, ਮਹਾਨ ਬਣਾ ਦੇਗਾ। ਕਿਸੇ ਵੀ ਗਿਆਨ ਦੀ ਉਚਾਈ ਨੂੰ ਤੇ ਜੀਵਨ ਦੀ ਉੱਚਤਾ ਨੂੰ ਇਸ ਢੰਗ ਨਾਲ ਨਾਪਣਾ ਪਏਗਾ, ਇਹਦਾ ਧਿਆਨ ਬੜਾ ਗਹਿਰਾ ਹੈ, ਧਿਆਨ ਬੜਾ ਗਹਿਰਾ ਹੈ। ਤੋ ਧਿਆਨ ਚੱਲ ਪਿਆ, ਕੀ ਹੋਵੇਗਾ? ਸਰੀਰ ਪਰਵਿਰਤ ਹੋ ਗਿਆ ਕਰਮਾਂ ਦੇ ਵਿੱਚ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਇਹ ਪਹਿਚਾਣ ਹੈ। ਉਸ ਪਹਿਚਾਣ ਦੀ ਸਾਰੀ ਰੂਪਰੇਖਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਬਿਆਨ ਕੀਤੀ ਹੈ, ਉਹ ਆਪ ਸਰਵਨ ਕਰ ਲਓ। ਹਰ ਪਹਿਲੜੀ ਲਾਉ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਰਮ ਦੇ ਚ ਦ੍ਰਿੜਤਾ ਐਸਾ ਨਹੀਂ, ਗੁਰਦੁਆਰੇ ਇੱਕ ਦਿਨ ਆਇਆ ਤੇ ਮਹੀਨਾ ਆਉਂਦਾ ਹੀ ਨਹੀਂ, ਨਿਤਨੇਮ ਇੱਕ ਦਿਨ ਕੀਤਾ ਤੇ ਮਹੀਨਾ ਕਰਦਾ ਹੀ ਨਹੀਂ, ਇੱਕ ਦਿਨ ਅੰਮ੍ਰਿਤ ਵੇਲੇ ਉੱਠਿਆ ਤੇ ਦਸ ਦਿਨ ਉੱਠਦਾ ਹੀ ਨਹੀਂ। ਕਰਮ ਦੇ ਚ ਦ੍ਰਿੜਤਾ ਨਹੀਂ ਹੈ। ਇਹ ਪਹਿਲੀ ਲਾਂ ਤੇ ਵੀ ਨਹੀਂ ਹੈ, ਇਹ ਪਹਿਲੇ ਪੜਾਅ ਤੇ ਵੀ ਨਹੀਂ ਹੈ, ਇਹਦੇ ਜੀ ਪਹਿਲੀ ਲਾਂਵ ਨਹੀਂ ਹੋਈ, ਕਿਉਂਕਿ ਮਹਾਰਾਜ ਇੱਥੇ ਕਹਿ ਰਹੇ ਨੇ ਕਰਮ ਦੇ ਚ ਦ੍ਰਿੜਤਾ ਹੈ, ਦ੍ਰਿੜਤਾ ਦੇ ਨਾਲ ਕਰਨਾ।
ਜਿਵੇਂ ਨਿਯਮ ਪੂਰਵਕ ਦੁਕਾਨ ਖੋਲ੍ਹਣੀ ਹੈ, ਨਿਯਮ ਪੂਰਵਕ ਆਫਿਸ ਦੇ ਜਾਣਾ ਹੈ, ਸਾਰੇ ਕਰਮ ਕਰਨੇ ਨੇ ਔਰ ਉਹ ਸਾਰੇ ਕਰਮ ਦ੍ਰਿੜਤਾ ਨਾਲ ਨੇ, ਇਸੇ ਤਰੀਕੇ ਨਾਲ ਧਾਰਮਿਕ ਕਰਮ ਦੇ ਚ ਉਸਦੀ ਦ੍ਰਿੜਤਾ ਆ ਜਾਂਦੀ, ਕਰਨਾ ਹੀ ਕਰਨਾ, ਹਰ ਹਾਲਤ ਵਿੱਚ ਕਰਨਾ। ਅਗਰ ਐਸੀ ਧਾਰਮਿਕ ਕਰਮ ਦੇ ਵਿੱਚ ਕਿਸੇ ਦੀ ਦ੍ਰਿੜਤਾ ਹੈ ਤਾਂ ਸਮਝ ਲੈਣਾ ਪਹਿਲੀ ਲਾਂਵ ਹੋ ਗਈ, ਇਹ ਪਹਿਲੇ ਪੜਾਅ ਤੇ ਆ ਗਿਆ। ਉਸ ਪਹਿਲੇ ਪੜਾਅ ਦੀ ਫਿਰ ਸਤਿਗੁਰ ਵਿਆਖਿਆ ਅੱਗੇ ਕਰਦੇ ਨੇ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਏ, ਸਭ ਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ। ਵੇਦ ਦੇ ਅਰਥ ਕਰਨਾ ਪਏਗਾ ਗਿਆਨ। ਕਿਹਦਾ ਗਿਆਨ? ਬ੍ਰਹਮ ਦਾ ਗਿਆਨ, ਬ੍ਰਹਮੇ ਦਾ ਗਿਆਨ। ਜੋ ਬ੍ਰਹਮ ਦਾ ਗਿਆਨ ਹੈ, ਵੇਦ ਹੈ, ਉਹਦਾ ਜੋ ਗਿਆਨ ਹੈ, ਇਹਦੇ 'ਚ ਵੀ ਉਸਦੀ ਦ੍ਰਿੜਤਾ ਆ ਗਈ ਹੈ। ਬਾਣੀ ਦੀ ਭਾਵੇਂ ਸਮਝ ਨਹੀਂ, ਪਰ ਦ੍ਰਿੜਤਾ ਨਾਲ ਪਾਠ ਕਰਦਾ ਹੈ। ਕੁਰਾਨ ਦੀ ਭਾਵੇਂ ਸਮਝ ਨਹੀਂ, ਪਰ ਦ੍ਰਿੜਤਾ ਨਾਲ ਤਲਾਵਤ ਕਰਦਾ ਹੈ। ਵੇਦਾਂ ਦੀ ਭਾਵੇਂ ਸਮਝ ਨਹੀਂ, ਪਰ ਦੋ ਵਕਤ ਪਾਠ ਕਰਦਾ ਹੈ। ਇਹਨੂੰ ਕਹਿੰਦੇ ਨੇ ਸਰੀਰਕ ਕਰਮ, ਦ੍ਰਿੜਤਾ ਨਾਲ ਕਰਦਾ ਹੈ। ਬਾਣੀ ਪੜ੍ਹਨੀ ਹੀ ਪੜ੍ਹਨੀ ਹੈ, ਨਿਤਨੇਮ ਕਰਨਾ ਹੀ ਕਰਨਾ ਹੈ। ਪਤਾ ਨਹੀਂ ਸਾਡੇ ਵਿੱਚ ਬੜੀ ਰਾਏ ਦੇਣ ਵਾਲੇ ਇਸ ਤਰ੍ਹਾਂ ਦੇ ਪੁਰਸ਼ ਪੈਦਾ ਹੋ ਜਾਂਦੇ ਨੇ। ਪੰਜ ਸੱਤ ਸ਼ਹਿਰਾਂ 'ਚ ਮੈਂ ਦੇਖ ਕੇ ਹੈਰਾਨ ਹੋਇਆ, ਕਹਿੰਦੇ ਨੇ ਜੀ ਅੱਧਾ ਘੰਟਾ waheguru ਮੰਤਰ ਦਾ ਜਪ ਕਰੋ, ਬਾਣੀ ਪੜ੍ਹਨ ਦੀ ਕੀ ਲੋੜ ਹੈ? ਕੋਈ ਲੋੜ ਨਹੀਂ, ਰੋਜ਼ ਰੋਜ਼ ਰਿਪੀਟ ਕਰਨ ਦੀ ਕੋਈ ਲੋੜ। ਹੁਣ ਕੌਣ ਦੱਸੇ ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਈ। ਬਾਣੀ ਨਾਮ ਜਪਣਾ ਹੈ, ਬਾਣੀ ਦਾ ਜਪਣਾ ਨਾਮ ਦਾ ਜਪਣਾ ਹੈ। ਐਵੇਂ ਭਰਮ ਭੁਲੇਖਾ ਹੈ ਕਈਆਂ ਨੂੰ। ਬਾਣੀ ਜਪਣ ਵਾਸਤੇ ਸ਼ਬਦ ਵਿੱਚ, ਧੁਨ ਵਿੱਚ ਧਿਆਨ ਚਾਹੀਦਾ ਹੈ। ਸ਼ਬਦ ਕੀ ਆਵਾਜ਼, ਧੁਨ, ਤੇ ਉਹਦੇ 'ਚ ਜਿਹੜਾ ਧਿਆਨ ਜੋੜਨਾ ਹੈ, ਇਹੀ ਸੁਰਤ ਹੈ, ਸ਼ਬਦ ਸੁਰਤ ਦਾ ਮੇਲ। ਪਰ ਸ਼ਬਦ ਸੁਰਤ ਦਾ ਮੇਲ ਤਾਂ ਹੋ ਸਕਦਾ ਹੈ ਸ਼ਬਦ ਕੰਠ ਹੋਵੇ। ਇਸ ਵਾਸਤੇ ਮੈਂ ਅਰਜ਼ ਕਰਦਾ ਹੁੰਦਾ, ਇੱਕ ਹੁੰਦਾ ਹੈ ਬਾਣੀ ਪੜ੍ਹਨਾ, ਇੱਕ ਹੁੰਦਾ ਹੈ ਬਾਣੀ ਜਪਣਾ। ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪਏਗਾ, ਅਕਸ਼ਰਾਂ ਤੇ ਰੱਖਣਾ ਪਏਗਾ। ਜਪਣ ਲੱਗਿਆਂ ਅੱਖਾਂ ਮੀਟਣੀਆਂ ਪੈਣਗੀਆਂ, ਧਿਆਨ ਅੰਦਰ ਲੈ ਜਾਣਾ ਪਏਗਾ, ਧੁਨ ਨੂੰ ਸੁਣਨਾ ਪਏਗਾ। ਪੜ੍ਹਨ ਲੱਗਿਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ ਗੁਟਕੇ ਤੇ, ਜਪਣ ਲੱਗਿਆਂ ਅੱਖਾਂ ਬੰਦ ਕਰਨੀਆਂ ਪੈਣਗੀਆਂ। ਤੇ ਜੇ ਬਾਣੀ ਜਪਣੀ ਹੈ ਤੇ ਅੱਖਾਂ ਬੰਦ ਕਰਨੀਆਂ ਤਾਂ ਬਾਣੀ ਕੰਠ ਹੋਵੇ ਤਾਂ ਹੀ ਹੋਵੇਗਾ ਨਾ, ਹੁਣ ਤੇ ਨਹੀਂ ਨਾ ਹੋ ਸਕਦਾ।
ਤੋ ਕੋਈ ਆਖੇ ਮੈਂ ਪੜ੍ਹਾ ਲਿਖਾ ਹੀ ਨਹੀਂ, ਜਾਂ ਪੜ੍ਹਾ ਲਿਖਾ ਤੇ ਮੈਨੂੰ ਬਾਣੀ ਕੰਠ ਨਹੀਂ, ਮੈਂ ਕਿਵੇਂ ਜਪਾਂ? ਉਹਨਾਂ ਸਾਰੇ ਮਨੁੱਖਾਂ ਲਈ ਅਵਤਾਰਾਂ ਨੇ ਸਹੂਲਤ ਪੈਦਾ ਕੀਤੀ ਹੋਈ, ਇੱਕ ਅੱਖਰ ਦਾ ਜਪ ਕਰੋ। ਸਾਡੇ ਵਿੱਚ waheguru ਹੈ, ਇਹ ਤੇ ਕੰਠ ਹੋ ਸਕਦਾ ਹੈ, ਜਪ। ਰਾਮ, ਓਮ, ਅੱਲਾਹੂ, ਇਹ ਜਪ। ਹੁਣ ਸਾਰੀ ਦੀ ਸਾਰੀ ਬਾਣੀ ਪ੍ਰਭੂ ਦਾ ਨਾਮ ਹੈ, ਗੁਰਮੁਖ ਬਾਣੀ ਨਾਮ ਹੈ। ਹੁਣ ਜਿਹੜੇ ਇਸ ਦੇ ਤੇ ਵਿਚਾਰ ਦਿੰਦੇ ਨੇ ਗੁਰਬਾਣੀ ਦਾ ਪਾਠ ਨਾਮ ਜਪਣਾ ਨਹੀਂ, ਨਾਮ ਜਪਣਾ ਨਾਮ ਜਪਣਾ, ਤੇ ਇਹ ਪੰਕਤੀਆਂ ਤੇ ਸਤਿਗੁਰ ਦੀਆਂ ਨੇ, guru granth sahib ਜੀ ਮਹਾਰਾਜ ਦੀਆਂ ਨੇ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੇ ਵਸਾਏ। ਬਾਣੀ ਦੇ ਜਪਣ ਨਾਲ ਵੀ ਉਹੀ ਆਨੰਦ ਬਣ ਜਾਂਦਾ ਹੈ, ਔਰ ਉਸ ਆਨੰਦ ਤੱਕ ਪਹੁੰਚੇ ਮੈਂ ਪੁਰਸ਼ ਦੇਖੇ ਨੇ ਸਿਰਫ ਬਾਣੀ ਜਪ ਜਪ ਕੇ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਮੈਂ ਫਿਰ ਅਰਜ਼ ਕਰਾਂ, ਜਪਣ ਲੱਗਿਆਂ ਅੱਖਾਂ ਮੀਟਣੀਆਂ ਪੈਂਦੀਆਂ, ਧਿਆਨ ਅੰਦਰ ਕਰਨਾ ਪੈਂਦਾ ਹੈ। ਪੜ੍ਹਨ ਲੱਗੇ ਅੱਖਾਂ ਖੋਲ੍ਹਣੀਆਂ ਪੈਂਦੀਆਂ, ਧਿਆਨ ਬਾਹਰ ਕਰਨਾ ਪੈਂਦਾ ਹੈ। ਤੇ ਸਾਰੀ ਜ਼ਿੰਦਗੀ ਵੀ ਪੜ੍ਹਦੇ ਰਹੀਏ, ਜ਼ਿੰਦਗੀ ਬਦਲਦੀ ਨਹੀਂ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਵਾਸ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ।